ਮਾੜੇ ਔਰ ਨਸ਼ੇ ਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ। ਉਸ ਵੇਲੇ ਸਿਟੀ ਨਵਾਂਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹਦੇ ਕੋਲ ਦੋ ਕੈਪਸੂਲ ਦੇ ਪੱਤੇ ਸੀ, ਜਿਹਦਾ ਨਾਮ ਮੁੰਡੇ ਦਾ ਸਮੀਰ ਸੀਗਾ, ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਾਬਲਿਨ ਕੈਪਸੂਲ ਹੈਗਾ ਇਹ ਤੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ। ਔਰ ਇਹ ਬੱਚਾ ਜਿਹੜਾ ਸੀਗਾ, 18 ਕੁ ਸਾਲ ਦੀ ਉਮਰ ਹੈ ਇਹਦੀ, ਸਮੀਰ, ਇਹ ਕਿਸੇ ਨੂੰ ਦੇਣ ਜਾ ਰਿਹਾ ਸੀ। ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ। ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ, ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿਹਦੀ ਹੋਲਸੇਲ ਦੀ, ਇਹ ਰਿਟੇਲ ਦੇ ਵਿੱਚ ਜਿਹੜੀ ਹੈਗੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਹਾ ਸੀਗਾ ਕੈਪਸੂਲ, ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਯੂਥ ਹੈਗਾ ਉਹ ਇਸਤੇਮਾਲ ਕਰ ਰਿਹਾ। ਸੋ ਇਹਨੂੰ ਜਿਹੜਾ ਸੀਗਾ ਡਰੱਗ ਇੰਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ 2240 ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ, ਜਿਹਦੇ ਟੋਟਲ ਕੈਪਸੂਲ ਬਣ ਜਾਂਦੇ 22,400। ਹਰ ਪੱਤੇ 'ਚ 10 ਕੈਪਸੂਲ ਸੀਗੇ। ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਸੰਬੰਧੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਹੈ ਵੇਚਦਾ ਹੈ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪਕੜਿਆ ਗਿਆ, ਸਮੀਰ ਤੋਂ ਸਾਬਤ ਹੋ ਗਿਆ। ਸੋ ਇਹਦੇ ਖਿਲਾਫ ਧਾਰਾ 223 BNS ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਔਰ ਫਰਦਰ ਤਫਤੀਸ਼ ਇਹ 'ਚ ਜਾਰੀ ਹੈ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਇਸ ਤੇ?
ਇਹਦੇ ਖਿਲਾਫ ਹੁਣ ਪਤਾ ਕਰ ਰਹੇ ਹਾਂ, ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ।
ਸਰ, ਸਮੀਰ ਪੰਕਜ ਦਾ ਕਰਿੰਦਾ?
ਸਮੀਰ ਪੰਕਜ ਇਹਦਾ ਕਰਿੰਦਾ ਹੈ, ਜਿਹਦੇ ਥਰੂ ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦਾ ਹੈ।
ਸਰ, ਇਹ ਕਿੰਨੇ ਸਮੇਂ ਤੋਂ ਸ਼ਾਪ ਜਿਹੜੀ ਕਰ ਰਹੇ ਆ?
ਇਹ ਸ਼ਾਪ ਤਾਂ ਕਾਫੀ ਲੰਬੇ ਸਮੇਂ ਤੋਂ ਕਰ ਰਿਹਾ ਹੈ, ਲੇਕਿਨ ਜਿਹੜੀ ਹੈਗੀ ਹੈ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾਂ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ। ਸੋ ਇਹ ਇਹਨੇ ਦਵਾਈ ਜਿਹੜੀ ਹੈਗੀ ਹੈ ਇਸ ਤਰ੍ਹਾਂ ਸੇਲ ਕਰ ਰਿਹਾ ਸੀ।
ਦੁਕਾਨ ਸਰ
ਸਰ, ਦੱਸਿਆ ਜਾਂਦਾ ਇਹਨੇ ਪੰਜ ਛੇ ਕਰਿੰਦੇ ਰੱਖੇ ਹੋਏ ਆ, ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਉਂਦਾ ਹੈ।
ਉਹ ਸਾਰਿਆਂ ਦੀ ਅਸੀਂ ਜਾਂਚ ਕਰ ਰਹੇ ਹਾਂ। ਅਸੀਂ ਇਹਦਾ ਜਿਹੜਾ DVR ਹੈਗਾ ਉਹਨੂੰ ਲਿਆ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਪਤਾ ਚੱਲੂਗਾ ਹੋਰ ਕੀ ਕਰਦਾ ਹੈ।
ਹੁਣ ਦੁਕਾਨ ਸੀਲ ਕਰਤੇ ਗਿਆ? ਦੁਕਾਨ ਸੀਲ ਕਰਤੇ ਗਿਆ?
ਹਾਂਜੀ।
ਦੁਕਾਨ ਸੀਲ ਹੋ ਗਿਆ?
ਦੁਕਾਨ ਦਾ ਲਾਇਸੈਂਸ ਕੈਂਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਇਸ ਤਰ੍ਹਾਂ ਦਾ।
ਗ੍ਰਿਫਤਾਰ ਕਰ ਲਿਆ ਗਿਆ ਮੁੰਡੇ ਨੂੰ, ਪੰਕਜ?
ਜੀ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ, ਪੰਕਜ ਜੈਨ ਨੂੰ ਗ੍ਰਿਫਤਾਰ ਕਰ ਲਿਆ ਸੀ ਇਸ ਮੁਕੱਦਮੇ 'ਚ।
ਇਹ ਪ੍ਰਾਵਧਾਨ ਕੀ ਹੈ? ਜ਼ਮਾਨਤ ਹੈ, ਗੈਰ ਜ਼ਮਾਨਤ ਹੈ ਇਹ ਸੈਕਸ਼ਨ ਲੱਗੇ?
ਇਹ ਜ਼ਮਾਨਤਯੋਗ ਹੈ ਕਿਉਂਕਿ ਪਹਿਲਾਂ 188 IPC, ਜੋ ਹੁਣ 223 BNS ਹੈਗੀ ਹੈ, ਇਹਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ।